ਤੇ ਮੈਨੂੰ ਕਿਤੋਂ ਫਰਕ ਨਹੀਂ ਪਿਆ, ਕਾਫੀ ਜਗ੍ਹਾ ਇਲਾਜ ਕਰਵਾਇਆ। ਫਿਰ ਮੇਰੀ ਇੱਕ ਫਰੈਂਡ ਨੇ ਮੈਨੂੰ ਡਾਕਟਰ ਸ਼ਾਰਦਾ ਜੀ ਬਾਰੇ ਦੱਸਿਆ, ਤਾਂ ਫਿਰ ਅਸੀਂ ਇੱਥੇ ਆਏ ਤੇ ਇਹਨਾਂ ਨੇ ਇਹਨਾਂ ਤੋਂ ਮੈਂ ਛੇ ਮਹੀਨੇ ਇਲਾਜ ਕਰਵਾਇਆ। ਹੁਣ ਮੇਰਾ ਫੇਸ ਬਿਲਕੁਲ ਕਲੀਨ ਹੋ ਗਿਆ।
ਜੀ, ਸਕਿਨ ਦੀ ਸੀਗੀ, ਹਾਂਜੀ। ਮੇਰਾ ਹੁਣ ਫੇਸ ਵੀ, ਪਹਿਲਾਂ ਦਾਗ ਬਹੁਤ ਜ਼ਿਆਦਾ ਸੀਗੇ, ਹੁਣ ਬਹੁਤ ਫਰਕ ਪੈ ਗਿਆ ਮੈਨੂੰ, ਮੈਂ ਤਾਂ ਆਈ ਸੀਗੀ।
ਕਾਫੀ ਚਿਰ ਵੀ ਮੈਂ ਬਹੁਤ ਜਗ੍ਹਾ 'ਤੇ ਦਵਾਈ ਖਾਧੀ ਤਾਂ ਮੈਨੂੰ ਬਿਲਕੁਲ ਫਰਕ ਨਹੀਂ ਪਿਆ ਅਤੇ ਫਿਰ ਮੈਂ ਇੱਥੇ ਤੱਕ ਪਹੁੰਚੀ ਤਾਂ ਮੈਨੂੰ ਬਹੁਤ ਫਰਕ ਪਿਆ।
ਅਕਸਰ ਇਮਿਊਨਿਟੀ 'ਤੇ ਹੀ ਜਦੋਂ ਵੀ ਟਾਰਗੇਟ ਹੁੰਦਾ ਪੇਸ਼ੈਂਟ ਦਾ, ਕੋਈ ਵੀ ਉਹਦੀ ਪ੍ਰੋਬਲਮ ਆਂਦੀ ਹੈਗੀ, ਉਹ ਸੋਰਾਇਸਿਸ ਨੂੰ ਕਈ ਵਾਰ ਉਤਪੰਨ ਕਰ ਦਿੰਦੀ। ਚਾਹੇ ਉਹ ਇਕੱਲਾ ਇੱਕ ਰੈਸ਼ ਹੋਵੇ, ਚਾਹੇ ਉਹ ਕੋਈ ਐਲਰਜੀ ਹੋਵੇ, ਖਾਰਿਸ਼ ਦੀ ਸਮੱਸਿਆ ਹੋਵੇ, ਪਿਗਮੈਂਟੇਸ਼ਨ, ਕਾਲਾਪਨ, ਉਹਨੂੰ ਵੀ ਆਪਾਂ ਇੱਕ ਬਿਮਾਰੀ ਸਮਝਦੇ ਹਾਂ। ਨੰਬਰ ਆਫ ਟਾਈਪ ਜਿਹੜੀ ਹੈ ਸਕਿਨ ਡਿਜ਼ੀਜ਼ਸ ਜਿਹੜੀ ਹੈਗੀਆਂ, ਉਹ ਮੈਂਸ਼ਨ ਕੀਤੀਆਂ ਹੋਈਆਂ। ਆਯੁਰਵੇਦ ਦੇ ਵਿੱਚ ਕੁਸ਼ਟ ਰੋਗ ਕਰਕੇ ਜਿਹਦਾ ਇੱਕ ਪੂਰਾ ਅਧਿਆਇ ਦੱਸਿਆ ਗਿਆ ਹੈਗਾ।
ਮੈਨੂੰ ਸਕਿਨ ਪ੍ਰੋਬਲਮ ਸੀਗੀ, ਖਾਰਸ਼ ਹੁੰਦੀ ਸੀਗੀ, ਦਾਗ ਪੈਂਦੇ ਸੀਗੇ ਸਰੀਰ 'ਤੇ ਬਹੁਤ ਜ਼ਿਆਦਾ। ਮੈਨੂੰ ਕਿਸੇ ਨੇ ਦੱਸਿਆ ਕਿ ਸ਼ਾਇਦ ਡਾਕਟਰ ਸ਼ਾਰਦਾ ਕੋਲ ਦਵਾਈ ਖਾਓ, ਤੁਹਾਨੂੰ ਬਹੁਤ ਫਰਕ ਪਏਗਾ।
ਸੀਗੀ ਐਲਰਜੀ ਸੀਗੀ, ਮੇਰੇ ਨਾਖੂਨ ਖਰਾਬ ਹੋ ਗਏ ਸੀਗੇ ਜੀ। ਅਤੇ ਉਸ ਤੋਂ ਬਾਅਦ ਫਿਰ ਮੈਂ ਪਟਿਆਲੇ ਵੀ ਦਵਾਈ ਲੈ ਕੇ ਆਇਆ, ਲੇਕਿਨ ਆਰਾਮ ਨਹੀਂ ਆਇਆ। ਤਿੰਨ ਚਾਰ ਜਗ੍ਹਾ 'ਤੇ ਮੈਂ ਖਾਧੀ, ਯਾਨੀ ਕਿ ਦਾਣੇ ਵੀ ਸੀਗੇ। ਫਿਰ ਮੈਨੂੰ ਕਿਸੇ ਨੇ ਦੱਸਿਆ ਕਿ ਤੁਸੀਂ ਡਾਕਟਰ ਸ਼ਾਰਦਾ ਦੇ ਕੋਲ ਜਾਓ ਆਯੁਰਵੈਦਿਕ। ਫਿਰ ਮੈਂ ਇੱਥੇ ਆਇਆ ਅਤੇ ਹੁਣ ਠੀਕ ਹੈ, ਸਿਰਫ ਥੋੜ੍ਹਾ ਰਹਿ ਗਿਆ, ਜ਼ਿਆਦਾ ਨਹੀਂ।
ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੇਰੀ ਸਕਿਨ ਤੇ ਨਾ ਮੈਂ ਕੁਝ ਵੀ ਖਾਂਦੀ ਸੀ ਐਲਰਜੀ ਹੋ ਜਾਂਦੀ ਸੀ, ਖਾਰਿਸ਼ ਕਰਦੀ ਸੀ, ਰੈਸ਼ਿਜ਼ ਹੋ ਜਾਂਦੇ ਸੀ। ਸ਼ਾਰਦਾ ਦੇ ਬਾਰੇ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਦੀ ਮੈਡੀਸਿਨ ਨਾਲ ਮੈਨੂੰ ਆਰਾਮ ਆਇਆ। ਅਗਰ ਕਿਸੇ ਨੂੰ ਵੀ ਅਗਰ ਕੋਈ ਪ੍ਰੋਬਲਮ ਹੈਗੀ ਸਕਿਨ ਦੀ, ਉਹ ਇੱਥੇ ਆਓ, ਆ ਕੇ ਆਪਣਾ ਇਲਾਜ ਕਰਾਓ ਤੇ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲੇਗਾ।
ਜੇ ਆਪਾਂ ਬਿਲਕੁਲ ਨਪਾ ਤੁਲਿਆ ਨਹੀਂ ਖਾਂਦੇ ਹੈਗੇ, ਖੱਟਾ ਵੀ ਖਾ ਲਿਆ, ਮਿੱਠਾ ਵੀ ਖਾ ਲਿਆ, ਮਤਲਬ ਹਰ ਚੀਜ਼ ਨੂੰ ਖਾਣ ਦਾ ਜਿਹੜਾ ਹੈ ਇੱਕ ਤਰੀਕਾ ਆਯੁਰਵੇਦ 'ਚ ਦੱਸਿਆ ਗਿਆ। ਜਿਹੜਾ ਬੰਦਾ ਬਹੁਤ ਜ਼ਿਆਦਾ ਪਤਲਾ ਹੈਗਾ, ਜੇ ਉਹ ਕੌੜੀਆਂ ਚੀਜ਼ਾਂ ਹੀ ਖਾਂਦਾ ਰਿਹਾ, ਉਹਨੇ ਹੋਰ ਪਤਲਾ ਹੋ ਜਾਣਾ। ਉਹਨੂੰ ਚਾਹੀਦਾ ਕਿ ਮਿੱਠਾ ਖਾਵੇ ਤਾਂ ਕਿ ਉਹਦੇ ਜਿਹੜੀ ਜਿਹੜਾ ਸਰੀਰ ਆ ਉਹ 'ਚ ਤੰਦਰੁਸਤੀ ਆਵੇ। ਜਿਹੜਾ ਮਿੱਠਾਪਨ ਹੈ ਉਹ ਆਪਣੇ ਸਰੀਰ ਨੂੰ ਵਧਾਉਂਦਾ।
ਹੁਣ ਦੇਖੋ, ਇੱਕ ਪੇਸ਼ੈਂਟ ਆਇਆ, ਉਹਨੂੰ ਕਹਿ ਰਿਹਾ ਕਿ ਮੈਨੂੰ ਬਹੁਤ ਜ਼ਿਆਦਾ ਖਾਰਿਸ਼ ਹੋ ਰਹੀ ਹੈ, ਧੁੱਪ 'ਚ ਜਾਣਾ ਮੈਨੂੰ ਜਲਨ ਹੁੰਦੀ ਹੈਗੀ, ਤੇ ਉਹਨੂੰ ਅਵੋਇਡ ਕਰਨਾ ਪੈਣਾ ਧੁੱਪ, ਉਹਨੂੰ ਇੱਦਾਂ ਦੀਆਂ ਚੀਜ਼ਾਂ ਖਾਣੀਆਂ ਪੈਣੀਆਂ ਜਿਹਦੇ ਨਾਲ ਉਹਦਾ ਪਿੱਤ ਨਾ ਵਧੇ। ਡੈਫੀਨੇਟਲੀ ਪੇਸ਼ੈਂਟ ਜਿਹੜਾ ਹੈਗਾ ਜੜ੍ਹ ਤੋਂ ਇਲਾਜ ਕਰ ਸਕਦਾ ਹੈਗਾ, ਉਹਦੇ ਹੱਥ ਦੇ ਵਿੱਚ ਆ ਔਰ ਥੋੜ੍ਹਾ ਫਿਜ਼ੀਸ਼ੀਅਨ ਦੀ ਕਾਉਂਸਲਿੰਗ 'ਤੇ ਡਿਪੈਂਡ ਕਰਦਾ। ਔਸ਼ਧੀਆਂ ਸਾਰੀਆਂ ਹੀ ਬਹੁਤ ਅੱਛੀਆਂ ਹੁੰਦੀਆਂ, ਉਹਨਾਂ ਨੂੰ ਸਮਝਾਇਆ ਜਾਂਦਾ, ਉਹਨਾਂ ਨੂੰ ਰਿਜ਼ਲਟ ਵੀ ਮਿਲਦਾ ਹੈਗਾ ਪੇਸ਼ੈਂਟ ਨੂੰ, ਲੇਕਿਨ ਲੰਬੇ ਟਾਈਮ ਲਈ ਇਸ ਲਈ ਖਾਣੀ ਪੈ ਜਾਂਦੀ ਹੈਗੀ ਹੈ, ਆਯੁਰਵੈਦਿਕ ਦਵਾਈ ਹੋਵੇ ਜਾਂ ਕੋਈ ਵੀ, ਕਿਉਂਕਿ ਅਸੀਂ ਲੱਕਸ਼ਣਿਕ ਚਿਕਿਤਸਾ ਨਹੀਂ ਕਰਦੇ, ਅਸੀਂ ਚਿਕਿਤਸਾ ਕਰਦੇ ਹਾਂ ਕਿ ਬਿਮਾਰੀ ਜਿਹੜੇ ਦੋਸ਼ ਵਧੇ ਹੋਏ ਆ ਉਹਨੂੰ ਠੀਕ ਕਰ ਲਏ।
ਅੱਜ ਅਸੀਂ ਆਏ ਹਾਂ ਡਾਕਟਰ ਸ਼ਾਰਦਾ ਆਯੁਰਵੇਦਿਕ ਦੇ ਕਲੀਨਿਕ, ਜਿੱਥੇ ਸਾਨੂੰ ਸਕਿਨ ਦੇ ਸਪੈਸ਼ਲਿਸਟ ਡਾਕਟਰ ਜੀਵਨ ਜੋਤੀ ਜੀ ਨਾਲ ਗੱਲ ਕਰਨ ਦਾ ਮੌਕਾ ਮਿਲ ਰਿਹਾ ਹੈ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸਰ।
ਡਾਕਟਰ ਸਾਹਿਬ, ਤੁਹਾਡੇ ਕੋਲ ਨਾ ਜਦੋਂ ਅਸੀਂ ਪਾਸ ਆਊਟ ਹੋ ਰਹੇ ਸੀਗੇ, ਕਾਫੀ ਸਾਰੇ ਸਕਿਨ ਵਾਲੇ ਪੇਸ਼ੈਂਟਸ ਖੜੇ ਹੋਏ ਸੀਗੇ ਤੇ ਉਹ ਉਹਨਾਂ ਦੇ ਚਿਹਰੇ ਤੇ ਨਾ ਇੱਕ ਮੁਸਕਾਨ ਦੇਖੀ ਅਸੀਂ ਵੀ ਵੀ ਸਾਨੂੰ ਬੜੀ ਜਗ੍ਹਾ ਤੋਂ ਅਸੀਂ ਟਰੀਟਮੈਂਟ ਕਰਾਇਆ, ਸਾਡੀ ਪ੍ਰੋਬਲਮ ਬਹੁਤ ਜ਼ਿਆਦਾ ਵਧੀ ਹੋਈ ਸੀਗੀ, ਸਿਰਫ ਇੱਕ ਤੁਹਾਡੇ ਕੋਲ ਆ ਕੇ ਹੀ ਇਹ ਸਾਡੀ ਸਕਿਨ ਦੀ ਪ੍ਰੋਬਲਮ ਦੂਰ ਹੋਈ ਹੈਗੀ। ਸਭ ਤੋਂ ਪਹਿਲਾਂ ਦੱਸੋ ਵੀ ਇੱਕ ਸਾਇਰੋਸਿਸ ਜਾਂ ਜਿਹਨੂੰ ਇੱਕ ਸਕਿਨ ਦੀ ਪ੍ਰੋਬਲਮ ਕਹਿੰਦੇ ਹੈਗੇ ਆ, ਇਹ ਪ੍ਰੋਬਲਮ ਕਿਉਂ ਆਉਂਦੀ ਹੈ, ਇਹਦਾ ਕੀ ਕਾਰਨ ਕੀ ਹੈ?
ਸਰ ਦੇਖੋ, ਸੋਰਾਇਸਿਸ ਜਿਹੜੀ ਇੱਕ ਬਿਮਾਰੀ ਹੈਗੀ ਹੈ, ਇਹ ਆਟੋ ਇਮਿਊਨ ਡਿਜ਼ੀਜ਼ ਆ। ਬਸ ਇਸ ਬਿਮਾਰੀ 'ਚ ਹੁੰਦਾ ਕੀ ਹੈ ਕਿ ਆਪਣੇ ਜਿਹੜੇ ਸੈਲਸ ਬਣਦੇ, ਜਿੱਦਾਂ ਮਤਲਬ ਸਕਿਨ ਦੀ ਚਮੜੀ ਆ, ਉਹ ਆਪਣੀ ਮਹੀਨੇ 'ਚ ਬਣਨੀ ਚਾਹੀਦੀ ਹੈ, ਲੇਕਿਨ ਇਸ ਬਿਮਾਰੀ 'ਚ ਤਿੰਨ ਦਿਨ ਚਾਰ ਦਿਨਾਂ 'ਚ ਬਣਨੀ ਸ਼ੁਰੂ ਹੋ ਜਾਂਦੀ। ਚਮੜੀ 'ਚ ਬਹੁਤ ਡਰਾਈਨੈਸ ਆ ਜਾਂਦੀ, ਰੈਡਨੈਸ ਹੋ ਜਾਂਦੀ, ਖਾਰਿਸ਼ ਹੋਣ ਲੱਗ ਪੈਂਦੀ, ਝੜਨ ਲੱਗ ਪੈਂਦੀ। ਇਹ ਕੰਡੀਸ਼ਨ ਹੁੰਦੀ ਹੈ। ਕਿਉਂ ਹੁੰਦੀ ਹੈ? ਇਹ ਸਾਡੀ ਰੋਗ ਸ਼ਮਤਾ ਹੈ, ਠੀਕ ਹੈ, ਜਾਂ ਕਈ ਵਾਰੀ ਜੈਨੇਟਿਕਲੀ ਹੁੰਦੀ ਹੈ ਕਿ ਫੈਮਿਲੀ ਤੋਂ ਫੈਮਿਲੀ ਇਹ ਚੱਲੀ ਜਾਂਦੀ ਹੈ, ਕਈ ਵਾਰ ਕਿਸੇ ਦਾਦੇ ਨੂੰ ਸੀਗੀ, ਉਹ ਬੱਚੇ ਦੇ ਵਿੱਚ ਆ ਗਈ। ਔਰ ਥੋੜ੍ਹੀ ਪੇਸ਼ੈਂਟ ਦੀ ਕਿੰਨੀ ਕੁ ਰੋਗ ਸ਼ਮਤਾ ਹੈਗੀ ਆ ਬਿਮਾਰੀ ਨੂੰ ਝੱਲਣ ਦੀ ਜਾਂ ਕੋਈ ਉਹਦੀ ਸਟ੍ਰੈਸ ਕੰਡੀਸ਼ਨਸ ਨੂੰ ਝੱਲਣ ਝੱਲਣ ਦੀ। ਬੇਸਿਕਲੀ ਕਈ ਪੇਸ਼ੈਂਟਸ ਦਾ ਅਸੀਂ ਦੇਖਦੇ ਹੀ ਹਾਂ ਕਿ ਲੰਬੇ ਟਾਈਮ ਲਈ ਬਿਮਾਰ ਹੋਏ, ਉਹਨਾਂ ਨੂੰ ਜਿਹੜੀ ਹੈ ਸਕੈਲਪ ਦੇ ਵਿੱਚ ਡਰਾਈਨੈਸ ਰਹਿਣ ਲੱਗ ਪਈ, ਉਹ ਸੋਚਦੇ ਰਹੇ ਸਾਨੂੰ ਡੈਂਡਰਫ ਹੈ, ਡੈਂਡਰਫ ਹੈ, ਲੇਕਿਨ ਉਹ ਹੁੰਦੀ ਸਕੈਲਪ ਸੋਰਾਇਸਿਸ ਹੈ। ਅਕਸਰ ਇਮਿਊਨਿਟੀ 'ਤੇ ਹੀ ਜਦੋਂ ਵੀ ਟਾਰਗੇਟ ਹੁੰਦਾ ਪੇਸ਼ੈਂਟ ਦਾ, ਕੋਈ ਵੀ ਉਹਦੀ ਪ੍ਰੋਬਲਮ ਆਉਂਦੀ ਹੈਗੀ ਹੈ, ਉਹ ਸੋਰਾਇਸਿਸ ਨੂੰ ਕਈ ਵਾਰ ਉਤਪੰਨ ਕਰ ਦਿੰਦੀ।
ਜਿਹੜੀ ਸਕਿਨ ਦੀ ਪ੍ਰੋਬਲਮ ਹੈਗੀ ਆ, ਇਹ ਕਿੰਨੇ ਤਰ੍ਹਾਂ ਦੀ ਪ੍ਰੋਬਲਮ ਹੁੰਦੀ ਹੈਗੀ ਹੈ?
ਸਕਿਨ ਸਰ ਬਹੁਤ ਤਰ੍ਹਾਂ ਦਾ ਰਿਸਪੌਂਡ ਦਿੰਦੀ ਹੈ, ਇੱਕ ਛੋਟੀ ਜਿਹੀ ਕੰਡੀਸ਼ਨ ਨਹੀਂ ਹੈਗੀ ਹੈ। ਸਕਿਨ ਆਪਣੀ ਬਾਡੀ ਨੂੰ ਕਵਰ ਕਰਦੀ ਹੈ, ਚਾਹੇ ਉਹ ਇਕੱਲਾ ਇੱਕ ਰੈਸ਼ ਹੋਵੇ, ਚਾਹੇ ਉਹ ਕੋਈ ਐਲਰਜੀ ਹੋਵੇ, ਖਾਰਿਸ਼ ਦੀ ਸਮੱਸਿਆ ਹੋਵੇ, ਪਿਗਮੈਂਟੇਸ਼ਨ, ਕਾਲਾਪਨ, ਉਹਨੂੰ ਵੀ ਆਪਾਂ ਇੱਕ ਬਿਮਾਰੀ ਸਮਝਦੇ ਹਾਂ। ਨੰਬਰ ਆਫ ਟਾਈਪ ਜਿਹੜੀ ਹੈ ਸਕਿਨ ਡਿਜ਼ੀਜ਼ਸ ਜਿਹੜੀ ਹੈਗੀਆਂ ਉਹ ਮੈਂਸ਼ਨ ਕੀਤੀਆਂ ਹੋਈਆਂ। ਆਯੁਰਵੇਦ ਦੇ ਵਿੱਚ ਕੁਸ਼ਟ ਰੋਗ ਕਰਕੇ ਜਿਹਦਾ ਇੱਕ ਪੂਰਾ ਅਧਿਆਇ ਦੱਸਿਆ ਗਿਆ ਹੈਗਾ, ਨੰਬਰ ਆਫ ਉਹਨਾਂ ਦੀ ਕਲਾਸੀਫਿਕੇਸ਼ਨ ਦਿੱਤੀ ਗਈ ਹੈ ਕਿ ਇਹ ਬਿਮਾਰੀ 'ਚ ਇੱਦਾਂ ਦੇ ਲੱਛਣ ਹੋਊਗੇ, ਇਸ ਬਿਮਾਰੀ 'ਚ ਇੱਦਾਂ ਇਲਾਜ ਕਰਨਾ।
ਜਦੋਂ ਸਕਿਨ ਦੀ ਪ੍ਰੋਬਲਮ ਸ਼ੁਰੂ ਹੁੰਦੀ ਹੈ, ਕਿ ਉਹਦੇ ਪਿੱਛੇ ਸਾਡਾ ਇੱਕ ਖਾਣ ਪੀਣ ਵੀ ਉਹਦੇ 'ਚ ਇੱਕ ਅਹਿਮ ਰੋਲ ਅਦਾ ਕਰਦਾ ਹੈ?
As a Ayurvedist, this is definite, sir, ਕਿ ਆਪਾਂ ਕੋਈ ਵੀ ਗਲਤ ਖਾਧਾ, ਉਹਨੂੰ ਆਪਾਂ ਕਹਿੰਦੇ ਮਿੱਥਿਆ ਆਹਾਰ ਵਿਹਾਰ। ਆਪਾਂ ਦੁੱਧ ਦੇ ਨਾਲ ਜਿਹੜਾ ਮਛਲੀ ਖਾ ਲਈ, ਆਪਾਂ ਕਹਿੰਦੇ ਆ ਕਿ ਤੁਹਾਨੂੰ ਵਿਟਿਲਿਗੋ ਦੇ ਚਾਂਸਸ ਹੈਗੇ ਆ, ਕਿ ਤੁਹਾਡੀ ਜਿਹੜੀ ਹੈਗੀ ਆ ਤੁਹਾਨੂੰ ਲਿਊਕੋਡਰਮਾ ਵਰਗੀ ਸ਼ਿਕਾਇਤ ਹੋ ਸਕਦੀ ਹੈ, ਕਿ ਇਹਦਾ ਚੀਜ਼ ਦਾ ਪਰਹੇਜ਼ ਕਰਨਾ ਹੈ। ਜੇ ਆਪਾਂ ਬਿਲਕੁਲ ਨਪਾ ਤੁਲਿਆ ਨਹੀਂ ਖਾਂਦੇ ਹੈਗੇ, ਖੱਟਾ ਵੀ ਖਾ ਲਿਆ, ਮਿੱਠਾ ਵੀ ਖਾ ਲਿਆ, ਮਤਲਬ ਹਰ ਚੀਜ਼ ਨੂੰ ਖਾਣ ਦਾ ਜਿਹੜਾ ਹੈ ਇੱਕ ਤਰੀਕਾ ਆਯੁਰਵੇਦ 'ਚ ਦੱਸਿਆ ਗਿਆ ਕਿ ਆਪਾਂ ਮਧੁਰ, ਅਮਲ, ਲਵਣ, ਜਿਹੜੇ ਤਿੰਨ ਜਾਂ ਛੇ ਰਸ ਆਪਾਂ ਦੱਸੇ ਗਏ ਆ, ਉਹਨੂੰ ਕਿਸ ਤਰ੍ਹਾਂ ਖਾਣਾ ਹੈਗਾ, ਠੀਕ ਹੈ, ਔਰ ਆਪਣੀ ਪ੍ਰਕਿਰਤੀ ਕਿੱਦਾਂ ਦੀ ਆ, ਆਪਣਾ ਬਾਡੀ ਦਾ ਫਿਨੋਮੀਨਾ ਕਿੱਦਾਂ ਦਾ, ਉਹਦੇ ਅਕੋਰਡਿੰਗਲੀ ਹੀ ਆਪਾਂ ਨੂੰ ਰਸ ਖਾਣੇ ਚਾਹੀਦੇ, ਮਤਲਬ ਆਪਾਂ ਨੂੰ ਟੇਸਟ ਲੈਣੇ ਚਾਹੀਦੇ ਆ। ਜਿਹੜਾ ਬੰਦਾ ਬਹੁਤ ਜ਼ਿਆਦਾ ਪਤਲਾ ਹੈਗਾ, ਜੇ ਉਹ ਕੌੜੀਆਂ ਚੀਜ਼ਾਂ ਹੀ ਖਾਂਦਾ ਰਿਹਾ, ਉਹਨੇ ਹੋਰ ਪਤਲਾ ਹੋ ਜਾਣਾ। ਉਹਨੂੰ ਚਾਹੀਦਾ ਕਿ ਮਿੱਠਾ ਖਾਵੇ ਤਾਂ ਕਿ ਉਹਦੇ ਜਿਹੜੀ ਜਿਹੜਾ ਸਰੀਰ ਆ ਉਹ 'ਚ ਤੰਦਰੁਸਤੀ ਆਵੇ। ਜਿਹੜਾ ਮਿੱਠਾਪਨ ਹੈ ਉਹ ਆਪਣੇ ਸਰੀਰ ਨੂੰ ਵਧਾਉਂਦਾ। ਜੇ ਉਹ ਕੌੜਾ ਹੀ ਖਾਂਦਾ ਰਿਹਾ, ਕਸੈਲਾ ਖਾਂਦਾ ਰਿਹਾ, ਤਾਂ ਉਹ ਠੀਕ ਨਹੀਂ ਹੁੰਦਾ। ਇੱਕ ਨਾਰਮਲ ਫਿਨੋਮੀਨਾ ਵਾ ਜਿਹੜਾ ਕਿ ਆਯੁਰਵੇਦ 'ਚ ਬਹੁਤ ਡਿਟੇਲ ਨਾਲ ਦੱਸਿਆ ਗਿਆ।
ਜਿਸ ਤਰ੍ਹਾਂ ਕਿ ਤੁਹਾਡੇ ਆਯੁਰਵੇਦਾ ਦੇ ਵਿੱਚ ਕੋਈ ਵੀ ਸਕਿਨ ਦੀ ਪ੍ਰੋਬਲਮ ਹੁੰਦੀ ਆ, ਉਹਦਾ ਟਰੀਟਮੈਂਟ ਕਰਾਉਂਦੇ ਆ, ਤੁਹਾਡੇ ਦੱਸੇ ਦੇ ਅਕੋਰਡਿੰਗ ਇੱਕ ਟਾਈਮ ਪੀਰੀਅਡ ਦੇ ਵਿੱਚ, ਛੇ ਕੁ ਮਹੀਨਿਆਂ ਦੇ ਵਿੱਚ ਜਾਂ ਕੁਛ ਹੋਰ ਅਵਧੀ ਦੇ ਵਿੱਚ ਉਹ ਪੇਸ਼ੈਂਟ ਠੀਕ ਹੋ ਜਾਂਦਾ ਹੈ। ਕੀ ਜਿਹੜੀ ਹੈਗੀ ਹੈ ਐਲੋਪੈਥੀ, ਜਿਹੜੀ ਜਿਹੜੀ ਹੈਗੀ ਹੈ ਇੱਕ ਪੱਧਤੀ ਜਿਹਨੂੰ ਕਹਿੰਦੇ ਆਪਾਂ ਮੈਡੀਕਲ ਲਾਈਨ ਦੇ ਥਰੂ, ਉਹ ਉਹ ਉਹਦੇ ਵਿੱਚ ਟਰੀਟਮੈਂਟ ਲੰਬਾ ਚਲਾ ਜਾਂਦਾ, ਉਹਦਾ ਕੀ ਕਾਰਨ ਹੈ?
ਸਰ, ਬੇਸਿਕ ਗੱਲ ਇਹ ਹੈ ਕਿ ਲੈਂਥ ਦਾ ਨਹੀਂ ਕੋਈ ਜ਼ਿਆਦਾ ਵੇਰੀਏਸ਼ਨ ਰਹਿੰਦਾ ਹੈਗਾ, ਪੇਸ਼ੈਂਟ ਕਿੰਨਾ ਸਾਡੇ ਨਾਲ ਅੱਛੀ ਤਰ੍ਹਾਂ ਨਾਲ ਫੋਲੋਅਪ ਦੇ ਵਿੱਚ ਰਹਿੰਦਾ। ਪੇਸ਼ੈਂਟ ਨੂੰ ਚਾਹੀਦਾ ਹੈਗਾ ਕਿ ਜਦੋਂ ਵੀ ਆਯੁਰਵੇਦ ਨੂੰ ਲੈਣਾ ਹੈ, ਉਹ ਸਬਰ ਦੇ ਨਾਲ ਚੱਲੇ, ਸਾਡੇ ਦਿੱਤੇ ਗਏ ਡਾਈਟ ਪਲਾਨ ਨੂੰ ਫੋਲੋ ਕਰੇ। ਹੁਣ ਦੇਖੋ, ਇੱਕ ਪੇਸ਼ੈਂਟ ਆਇਆ, ਉਹਨੂੰ ਕਹਿ ਰਿਹਾ ਕਿ ਮੈਨੂੰ ਬਹੁਤ ਜ਼ਿਆਦਾ ਖਾਰਿਸ਼ ਹੋ ਰਹੀ ਹੈ, ਧੁੱਪ 'ਚ ਜਾਣਾ ਮੈਨੂੰ ਜਲਨ ਹੁੰਦੀ ਹੈਗੀ, ਤਾਂ ਉਹਨੂੰ ਅਵੋਇਡ ਕਰਨਾ ਪੈਣਾ ਧੁੱਪ, ਉਹਨੂੰ ਇੱਦਾਂ ਦੀਆਂ ਚੀਜ਼ਾਂ ਖਾਣੀਆਂ ਪੈਣੀਆਂ ਜਿਹਦੇ ਨਾਲ ਉਹਦਾ ਪਿੱਤ ਨਾ ਵਧੇ। ਇਹ ਚੀਜ਼ਾਂ ਉਹਨੂੰ ਫੋਲੋ ਕਰਨੀਆਂ ਪੈਂਦੀਆਂ ਹੈਗੀਆਂ। ਲੇਕਿਨ ਅਕਸਰ ਜਿਹੜੇ ਦੂਸਰੇ ਪ੍ਰੈਕਟੀਸ਼ਨਰਸ ਕੋਲ ਜਾਂਦੇ, ਉਹਨਾਂ ਨੂੰ ਕਰੀਮਾਂ ਲਾਉਣ ਨੂੰ ਦੇ ਦਿੰਦੇ ਆ ਕਿ ਕਰੀਮਾਂ ਲਾ ਲਓ ਤੁਸੀਂ, ਉਹਦੇ ਨਾਲ ਠੀਕ ਹੋ ਜਾਓਗੇ। ਉਹ ਹੱਲ ਜਿਹੜਾ ਵਾ ਨਾ, ਉਹ ਟੈਂਪਰੇਰੀ ਰਹਿੰਦਾ। ਪਰਮਾਨੈਂਟ ਹੱਲ ਜਿਹੜੇ ਉਹਨਾਂ ਨੂੰ ਹੱਲ ਚਾਹੀਦਾ ਹੈ, ਤੇ ਉਹਨਾਂ ਨੂੰ ਇੱਕ ਤਾਂ ਆਪਣੀ ਡਾਈਟਰੀ ਪੈਟਰਨ ਔਰ ਇੱਦਾਂ ਦੀ ਔਸ਼ਧੀਆਂ ਲੈਣੀਆਂ ਚਾਹੀਦੀਆਂ ਜਿਹਦੇ ਨਾਲ ਕਿ ਉਹ ਬਿਮਾਰੀ ਜੜ੍ਹੋਂ ਠੀਕ ਹੋ ਜਾਏ।
ਜਿਹੜਾ ਐਲੋਪੈਥੀ ਦੇ ਵਿੱਚ ਜਿਹੜਾ ਇਲਾਜ ਹੈਗਾ ਆ, ਔਰ ਉਹਦੇ ਵਿੱਚ ਕਹਿੰਦੇ ਦੱਸਦੇ ਆ ਵੀ ਜਿੰਨਾ ਚਿਰ ਅਸੀਂ ਦਵਾਈ ਖਾਧੀ ਆ ਓਨਾ ਚਿਰ ਅਸੀਂ ਠੀਕ ਰਹੇ ਆ, ਜਦੋਂ ਦਵਾਈ ਬੰਦ ਕੀਤੀ ਫਿਰ ਉਹੀ ਪ੍ਰੋਬਲਮ ਆ ਜਾਂਦੀ ਹੈ। ਕੀ ਆਪਣੇ ਆਯੁਰਵੈਦਿਕ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਤਾਂ ਨਹੀਂ ਆਉਂਦੀ ਹੈਗੀ?
ਸਰ, ਪੇਸ਼ੈਂਟ ਨੂੰ ਕਾਉਂਸਲਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹਨੂੰ ਆਪਣੀ ਡਾਈਟ ਦੇ ਬਾਰੇ ਸਮਝ ਆਉਣਾ ਚਾਹੀਦਾ। ਡੈਫੀਨੇਟਲੀ ਪੇਸ਼ੈਂਟ ਜਿਹੜਾ ਹੈਗਾ ਜੜ੍ਹ ਤੋਂ ਇਲਾਜ ਕਰ ਸਕਦਾ ਹੈਗਾ, ਉਹਦੇ ਹੱਥ ਦੇ ਵਿੱਚ ਆ ਔਰ ਥੋੜ੍ਹਾ ਫਿਜ਼ੀਸ਼ੀਅਨ ਦੀ ਕਾਉਂਸਲਿੰਗ 'ਤੇ ਡਿਪੈਂਡ ਕਰਦਾ।
ਔਸ਼ਧੀਆਂ ਸਾਰੀਆਂ ਹੀ ਬਹੁਤ ਅੱਛੀਆਂ ਹੁੰਦੀਆਂ, ਉਹਨਾਂ ਨੂੰ ਸਮਝਾਇਆ ਜਾਂਦਾ, ਉਹਨਾਂ ਨੂੰ ਰਿਜ਼ਲਟ ਵੀ ਮਿਲਦਾ ਹੈਗਾ ਪੇਸ਼ੈਂਟ ਨੂੰ, ਲੇਕਿਨ ਲੰਬੇ ਟਾਈਮ ਲਈ ਇਸ ਲਈ ਖਾਣੀ ਪੈ ਜਾਂਦੀ ਹੈਗੀ ਹੈ, ਆਯੁਰਵੈਦਿਕ ਦਵਾਈ ਹੋਵੇ ਜਾਂ ਕੋਈ ਵੀ, ਕਿਉਂਕਿ ਅਸੀਂ ਲੱਕਸ਼ਣਿਕ ਚਿਕਿਤਸਾ ਨਹੀਂ ਕਰਦੇ। ਅਸੀਂ ਚਿਕਿਤਸਾ ਕਰਦੇ ਹਾਂ ਕਿ ਬਿਮਾਰੀ ਜਿਹੜੇ ਦੋਸ਼ ਵਧੇ ਹੋਏ ਆ ਉਹਨੂੰ ਠੀਕ ਕਰ ਲਏ। ਇਸ ਕਰਕੇ ਬਿਮਾਰੀ ਜਿਹੜੀ ਹੈ ਜੜ੍ਹੋਂ ਠੀਕ ਹੋ ਜਾਂਦੀ ਹੈ।
ਕੀ ਆਯੁਰਵੈਦਿਕ ਦਾ ਟ੍ਰੀਟਮੈਂਟ ਬਾਕੀ ਹੋਰ ਟ੍ਰੀਟਮੈਂਟ ਨਾਲੋਂ ਅ, ਮਹਿੰਗਾ ਹੈ ਜਾਂ ਸਸਤਾ ਹੈ?
ਨਹੀਂ ਸਰ, ਬੇਸਿਕਲੀ ਔਸ਼ਧੀਆਂ ਦੇ ਉੱਤੇ ਡਿਪੈਂਡ ਕਰਦਾ ਹੁੰਦਾ ਹੈ ਕਿ ਔਰ ਪੇਸ਼ੈਂਟ ਦੀ ਕ੍ਰੋਨਿਸਿਟੀ 'ਤੇ ਡਿਪੈਂਡ ਕਰਦਾ ਹੈ ਕਿ ਜਿਹੜਾ ਪੇਸ਼ੈਂਟ ਹੈ ਇੱਕ ਵਾਰੀ ਬਹੁਤ ਜ਼ਿਆਦਾ ਪਰੇਸ਼ਾਨ ਦੇ ਵਿੱਚ ਆਇਆ, ਬਹੁਤ ਜ਼ਿਆਦਾ ਉਹਨੂੰ ਪ੍ਰੋਬਲਮ ਹੈ ਸਕਿਨ ਦੇ ਵਿੱਚ, ਸਮਝ ਲਓ ਕੋਈ ਸੋਰਾਇਸਿਸ ਦਾ ਹੀ ਪੇਸ਼ੈਂਟ ਆ ਗਿਆ ਜਾਂ ਸਕਲੈਰੋਡਰਮਾ ਵਰਗੇ ਪੇਸ਼ੈਂਟਸ ਜਿਹੜੇ ਆ ਜਾਂਦੇ ਨੇ, ਉਹ ਅਕਸਰ ਜਿਹੜੀ ਇੱਕ ਛੋਟੀ ਗੋਲੀ ਸਟੀਰੋਇਡ ਦੇ ਨਾਲ ਆਰਾਮ ਪਾ ਰਹੇ ਹੁੰਦੇ ਹੈਗੇ ਆ। ਉਹ ਸਟੀਰੋਇਡ ਤਾਂ ਨਹੀਂ ਇੰਨਾ ਮਹਿੰਗਾ ਹੈਗਾ, ਲੇਕਿਨ ਉਹ ਉਹਨਾਂ ਦੀ ਕਿਡਨੀ, ਲਿਵਰ ਨੂੰ ਖਰਾਬ ਕਰ ਰਿਹਾ। ਉਹਦੇ ਲਈ ਪ੍ਰੀਕਾਸ਼ਨਸ ਉਹਨਾਂ ਨੂੰ ਦੱਸਿਆ ਜਾਂਦਾ ਕਿ ਟੇਪਰ ਕਰਕੇ ਲੈਣਾ, ਪਰ ਸਾਡੀ ਜਿਹੜੀ ਮੈਡੀਸਨ ਹਰਬਲ ਹੈ, ਪਲਾਂਟ ਤੋਂ ਬਣਨੀ ਹੁੰਦੀ ਹੈਗੀ ਹੈ, ਉਹਦੇ ਅਕੋਰਡਿੰਗਲੀ ਅਸੀਂ ਉਹਨੂੰ ਪ੍ਰੋਟੋਕੋਲ ਉੱਦਾਂ ਦਾ ਦਿੰਦੇ ਹਾਂ। ਮਹਿੰਗਾ ਸਸਤਾ ਜਿਹੜਾ ਹੈ ਵੇਰੀ ਕਰਦਾ ਹੈਗਾ ਪੇਸ਼ੈਂਟ ਟੂ ਪੇਸ਼ੈਂਟ। ਇਸੇ ਕਰਕੇ ਜਿਹੜੀ ਮੈਡੀਸਨਸ ਦਾ ਪ੍ਰੋਟੋਕੋਲ ਹੈ ਪੇਸ਼ੈਂਟ ਦੇ ਪੇ ਦੇ ਅਕੋਰਡਿੰਗਲੀ ਵੇਰੀ ਕਰਦਾ ਹੈਗਾ। ਨਾਰਮਲੀ ਮੈਡੀਸਨਸ ਜਿਹੜੀ ਹੈ ਇੱਕ ਪੇਸ਼ੈਂਟ ਦੇ ਅਕੋਰਡਿੰਗਲੀ ਹੀ ਜਿਹੜੀ ਹੈ ਦਿੱਤੀ ਜਾਂਦੀ ਹੈਗੀ ਔਰ ਬਹੁਤ ਜ਼ਿਆਦਾ ਕੋਸਟਲੀ ਨਹੀਂ ਹੁੰਦੀ ਹੈਗੀ ਕਿ ਜਿਹੜੀ ਉਹ ਅਪਰੋਚ ਹੀ ਨਾ ਕਰ ਸਕੇ, ਉਹ ਲੈ ਹੀ ਨਾ ਸਕੇ।
ਅ, ਜਿਸ ਤਰ੍ਹਾਂ ਮੈਡਮ ਕਿ ਅ, ਇੱਕ ਕਈਆਂ ਦੇ ਨਾ ਸਰੀਰ ਦੇ ਉੱਤੇ ਨਾ ਇੱਕ ਚਿੱਟੇ ਚਿੱਟੇ ਧੱਬੇ ਪੈ ਜਾਂਦੇ ਨੇ,
ਜਿਹਨੂੰ ਵਿਟਿਲਿਗੋ ਕਹਿੰਦੇ ਆਪਾਂ।
ਜੀ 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 ਉਹ ਉਹ ਉਹਦਾ ਕੀ ਕਾਰਨ ਹੁੰਦਾ ਤੇ ਉਹ ਉਹ- ਉਹਦੇ ਜਿਹੜੇ ਹੈਗੇ ਉਹਦਾ ਕੀ ਟ੍ਰੀਟਮੈਂਟ ਹੁੰਦਾ ਹੈ?
ਸਰ ਦੇਖੋ, ਮੈਡੀਕਲ ਸਾਇੰਸ ਹੋਵੇ ਚਾਹੇ ਆਪਾਂ ਆਯੁਰਵੇਦ ਹੋਵੇ, ਇਹਦਾ ਜਿਹੜਾ ਹੈਗਾ ਬੇਸਿਕ ਕਾਰਨ ਐਟੀਓਲੋਜੀ ਬਹੁਤ ਕੋਈ ਜ਼ਿਆਦਾ ਡਿਸਕਸ ਨਹੀਂ ਕੀਤੀ ਗਈ, ਈਵਨ ਆਪਣੇ ਗ੍ਰੰਥਾਂ 'ਚ ਵੀ ਨਹੀਂ ਦਿੱਤੀ ਗਈ। ਬਟ ਉਹਨੂੰ ਕਿੱਦਾਂ ਠੀਕ ਕੀਤਾ ਜਾ ਸਕਦਾ, ਕਿੱਦਾਂ ਉਹਨੂੰ ਪ੍ਰੀਵੈਂਟ ਕੀਤਾ ਜਾਂਦਾ, ਉਹਨੂੰ ਆਯੁਰਵੇਦ ਦੇ ਵਿੱਚ ਦਿੱਤਾ ਜਾਂਦਾ, ਜੋ ਕਿ ਅਸੀਂ ਟੈਕਸਟ ਦੇ ਅਕੋਰਡਿੰਗਲੀ ਏਂਸ਼ੀਅੰਟ ਸਾਇੰਸ ਤੋਂ ਪੜ੍ਹਿਆ ਹੈਗਾ, ਜੋ ਬੁੱਕਸ ਤੋਂ ਪੜ੍ਹਿਆ ਹੈਗਾ, ਔਰ ਕੁਝ ਔਸ਼ਧੀਆਂ ਅੱਛੀਆਂ ਸਾਡੇ ਕੋਲ ਅਵੇਲੇਬਲ ਨੇ ਜਿਹੜੀਆਂ ਕਿ ਉਹ ਠੀਕ ਹੋ ਜਾਂਦੇ ਨੇ। ਇੱਦਾਂ ਦੇ ਪੇਸ਼ੈਂਟਸ ਥੋੜ੍ਹਾ ਲੰਬਾ ਟਰੀਟਮੈਂਟ ਇਹਨਾਂ ਦਾ ਚੱਲਦਾ ਹੈਗਾ, ਲੇਕਿਨ ਉਹ ਠੀਕ ਡੈਫੀਨੇਟਲੀ ਹੁੰਦੇ, ਪਰ ਉਹਨਾਂ ਨੂੰ ਡਾਈਟਰੀ ਪੈਟਰਨ ਜ਼ਰੂਰ ਫੋਲੋ ਕਰਨਾ ਪੈਂਦਾ। ਜਿੱਦਾਂ ਕਿ ਮੈਂ ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀਗਾ ਕਿ ਕਈ ਪੇਸ਼ੈਂਟ ਇੱਦਾਂ ਦੀਆਂ ਚੀਜ਼ਾਂ 'ਚ ਆਦੀ ਹੁੰਦੇ ਆ ਕਿ ਅਸੀਂ ਜਦੋਂ ਵੀ ਕਦੀ ਦੁੱਧ ਪੀਣਾ, ਭੁਜੀਆ ਖਾ ਲਿਆ, ਕੋਈ ਨਮਕੀਨ ਖਾ ਲਿਆ, ਕੋਈ ਅਕਸਰ ਪਕੌੜੇ, ਇੱਦਾਂ ਦੀਆਂ ਚੀਜ਼ਾਂ ਆਪਾਂ ਖਾਂਦੇ ਹਾਂ, ਬਸ ਉਹ ਚੀਜ਼ਾਂ ਨੂੰ ਅਵੋਇਡ ਕਰਾਉਂਦੇ, ਕੋਈ ਖੱਟੀ ਚੀਜ਼ ਉਹਨਾਂ ਨੇ ਦੁੱਧ ਦੇ ਨਾਲ ਨਹੀਂ ਲੈਣੀ। ਇਹ ਚੀਜ਼ਾਂ ਦੀ ਕੁਛ ਡਾਈਟਰੀ ਪੈਟਰਨ ਅਸੀਂ ਦੱਸਦੇ ਹਾਂ ਕਿ ਇਹ ਤੁਸੀਂ ਫੋਲੋ ਕਰੋ ਤਾਂ ਕਿ ਤੁਸੀਂ ਠੀਕ ਹੋ ਸਕੋ।
ਜਿਹੜੀ ਤੁਸੀਂ ਹੁਣ ਗੱਲ ਕੀਤੀ ਕਿ ਉਹ ਫੁਲਵੈਰੀ ਨਾਮ ਦੀ ਬਿਮਾਰੀ ਦੇ ਰਿਗਾਰਡਿੰਗ?
ਬਿਲਕੁਲ ਬਿਲਕੁਲ, ਫੁਲਵੈਰੀ ਹੀ ਹੈ ਉਸ ਵਿਟਿਲੀਗੋ, ਲਿਊਕੋਡਰਮਾ, ਇਹ ਉਹਦੇ ਸਿਨੋਨਿਮ, ਮਤਲਬ ਇਹਦੇ ਪਰਿਆਇਵਾਚੀ ਹੈਗੇ ਆ, ਜਿਹੜੇ ਕਿ ਆਪਾਂ ਕਹਿੰਦੇ ਹਾਂ ਫੁਲਵੈਰੀ ਰੋਗ ਬਾਰੇ ਆਪਾਂ ਗੱਲ ਕਰ ਰਹੇ ਸੀਗੇ ਕਿ ਅਕਸਰ ਆਪਾਂ ਕਹਿੰਦੇ ਹਾਂ ਨਾਨ ਵੈਜ ਜਾਂ ਫਿਸ਼ ਆਪਾਂ ਜਾਂ ਚਿਕਨ ਜਿਹੜਾ ਦੁੱਧ ਦੇ ਨਾਲ ਲੈ ਲਓ, ਇਹ ਚੀਜ਼ਾਂ ਜਿਹੜੀਆਂ ਇੰਡੀਕੇਟਡ ਨਹੀਂ ਹੁੰਦੀਆਂ। ਮਤਲਬ ਆਯੁਰਵੇਦ 'ਚ ਦੱਸਿਆ ਗਿਆ ਕਿ ਆਪਾਂ ਜਿਹੜਾ ਵੀ ਆਹਾਰ ਖਾ ਰਹੇ ਹਾਂ, ਉਹ ਆਪਣੇ ਸਰੀਰ 'ਚ ਕਿੱਦਾਂ ਰਿਜ਼ਲਟ ਦੇ ਰਿਹਾ ਹੈਗਾ। ਤਾਂ ਮੇਨ ਕਾਰਨ ਦੇਖਿਆ ਜਾਂਦਾ ਹੈ ਕਿ ਜਦੋਂ ਪੇਸ਼ੈਂਟ ਅੱਛਾ ਖਾਣਾ ਨਹੀਂ ਖਾਂਦਾ, ਮਿੱਥਿਆ ਆਹਾਰ ਵਿਹਾਰ ਆਪਾਂ ਕਹਿੰਦੇ ਹੈਗੇ ਆ, ਗਲਤ ਖਾਣਾ ਖਾਂਦਾ, ਵਿਰੁੱਧ ਖਾਣਾ ਜਿਹਨੂੰ ਆਪਾਂ ਕਹਿ ਰਹੇ ਹਾਂ ਕਿ ਦੁੱਧ ਨਾਲ ਮਛਲੀ ਨਹੀਂ ਖਾਣੀ, ਦੁੱਧ ਨਾਲ ਖੱਟਾ ਨਹੀਂ ਲੈਣਾ, ਦੁੱਧ ਨਾਲ ਤੁਸੀਂ ਨਮਕੀਨ ਚੀਜ਼ਾਂ ਨਹੀਂ ਖਾਣੀਆਂ, ਇਹ ਚੀਜ਼ਾਂ ਨਹੀਂ ਖਾਣੀਆਂ, ਅਗਰ ਉਹ ਖਾਂਦਾ ਹੈਗਾ ਤਾਂ ਉਹਨੂੰ ਇਹ ਪਰੇਸ਼ਾਨੀ ਹੋ ਸਕਦੀ ਹੈ।
ਇੱਕ ਸਭ ਤੋਂ ਪਹਿਲਾਂ ਇੱਕ ਬਿਮਾਰੀ ਚੱਲਦੀ ਹੁੰਦੀ ਸੀ, ਲੋਕੀ ਤਾਂ ਉਸ ਪਰਸਨ ਦੇ ਕੋਲ ਬੈਠਣਾ ਵੀ ਨਹੀਂ ਸੀ ਪਸੰਦ ਕਰਦੇ, ਜਿਹਨੂੰ ਕਹਿੰਦੇ ਹੁੰਦੇ ਸੀ ਕੋਹੜ ਕਹਿੰਦੇ ਹੁੰਦੇ ਸੀਗੇ। ਅਤੇ ਉਹ ਹੌਲੀ ਹੌਲੀ ਜਿਸ ਤਰ੍ਹਾਂ ਸਾਇੰਸ ਨੇ ਤਰੱਕੀ ਕੀਤੀ, ਬਹੁਤ ਸਾਰੇ ਟਰੀਟਮੈਂਟ ਨਿਕਲ ਚੁੱਕੇ ਨੇ। ਕਿ ਮੈਡਮ, ਜਿਹੜੇ ਇਹ ਕੋਹੜ ਜਿਹੜਾ ਸੀਗਾ, ਇਹ ਇੱਕ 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 ਕਿਹੋ ਜਿਹੀ ਇੱਕ ਇਹੋ ਜਿਹੀ ਬਿਮਾਰੀ ਸੀ, ਬਹੁਤ ਸਾਰੇ ਲੋਕਾਂ ਨੇ, ਅੱਜ ਕੱਲ੍ਹ ਬੱਚਿਆਂ ਨੇ ਉਹਦੇ ਬਾਰੇ ਸੁਣਿਆ ਵੀ ਨਹੀਂ ਹੋਏਗਾ। ਥੋੜ੍ਹਾ ਜਿਹਾ ਉਹਦੇ ਬਾਰੇ ਵੀ ਸਾਨੂੰ ਥੋੜ੍ਹਾ ਖੁੱਲ੍ਹ ਕੇ ਜਾਣਕਾਰੀ ਦਿਓ ਜਰਾ।
ਕੁਸ਼ਟ ਰੋਗ ਜਿਹੜਾ ਹੈਗਾ, ਉਹਦਾ ਬੇਸਿਕਲੀ ਇੱਕ ਔਥੈਂਟਿਕ ਮੈਡੀਸਨਸ ਔਰ ਉਹਦਾ ਇੱਕ ਅਧਿਆਏ ਜਿਹੜਾ ਹੈਗਾ, ਉਹ ਸਾਡੀ ਮੈਡੀਸਨਸ ਦੀ ਬੁੱਕਸ ਦੇ ਵਿੱਚ ਅਵੇਲੇਬਲ ਹੈ।
ਜੀ। ਹੂੰ
ਲੇਕਿਨ ਕਿਉਂਕਿ ਇਹ ਜਿਹੜੀ ਬਿਮਾਰੀ ਸੀ, ਇੱਕ ਤਾਂ ਸਰੀਰ ਨੂੰ ਗਲਾ ਦਿੰਦੀ ਸੀ, ਨਸਾਂ ਨੂੰ ਕਮਜ਼ੋਰ ਕਰ ਦਿੰਦੀ ਹੁੰਦੀ ਸੀ।
ਹੂੰ ਹੂੰ
ਇਹਦਾ ਇਹਦਾ ਸਾਇੰਟੀਫਿਕਲੀ ਜਿਹੜਾ ਹੈਗਾ ਨਾ ਬੈਕਟੀਰੀਆ ਦੇਖਿਆ ਗਿਆ ਕਿ ਜਿਹੜਾ ਬੈਕਟੀਰੀਆ ਹੈ ਉਹਨੂੰ ਟਾਰਗੇਟ ਕਰਕੇ ਦਵਾਈ ਚਲਾਈ ਗਈ। ਔਰ ਇਹ ਕੰਡੀਸ਼ਨ ਜਿਹੜੀ ਹੈਗੀ ਆ, ਅੱਜ ਦੀ ਕੰਡੀਸ਼ਨ ਦੇ ਵਿੱਚ, ਮਤਲਬ ਅੱਜ ਦੇ ਦੌਰ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਹਾਰਡਲੀ ਵਨ ਪਰਸੈਂਟ ਜਿਹੜੀ ਹੈ ਅਵੇਲੇਬਲ ਹੁੰਦੀ ਹੈ, ਜਿਹੜੀ ਕਿ ਮੈਂ ਆਪਣੀ ਪ੍ਰੈਕਟਿਸ ਦੇ ਵਿੱਚ ਮੇਰੇ ਕੋਲ ਦੋ ਪੇਸ਼ੈਂਟ ਟੋਟਲ ਸਿਰਫ ਇੱਕ ਲੈਪਰਾ ਦੇ ਚੱਲ ਰਹੇ ਨੇ, ਉਹਦੀ ਮੈਡੀਸਨਸ ਅਸੀਂ ਉਹਨਾਂ ਨੂੰ ਦਿੰਦੇ ਹਾਂ।
ਹੂੰ ਹੂੰ
ਆਯੁਰਵੇਦ ਮੈਡੀਸਨਸ ਦੇ ਨਾਲ ਵੀ ਉਹ ਬਹੁਤ ਅੱਛੇ ਔਰ ਸਟੇਬਲ ਚੱਲ ਰਹੇ ਨੇ। ਉਹਨਾਂ ਨੂੰ ਡਾਈਟਰੀ ਪੈਟਰਨ ਜ਼ਰੂਰ ਦੱਸਿਆ ਜਾਂਦਾ ਹੈਗਾ, ਲੇਕਿਨ ਉਹ ਆਪਣੀ ਫੈਮਿਲੀ ਦੇ ਵਿੱਚ ਰਲ ਮਿਲ ਕੇ ਰਹਿ ਰਹੇ ਆ, ਉਹਨਾਂ ਦਾ ਇਸ ਵੇਲੇ ਕੰਟੇਜੀਨੀਅਸ ਨਹੀਂ ਹੈਗੀ ਇਹ ਬਿਮਾਰੀ।
ਜੀ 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 ਇਸ ਬਿਮਾਰੀ ਦੇ ਵਿੱਚ ਦੇਖਿਆ ਜਾਂਦਾ ਸੀ, ਉਸ ਟਾਈਮ ਪ੍ਰੋਪਰ ਇਲਾਜ ਨਹੀਂ ਸੀ ਹੁੰਦਾ, ਕਈਆਂ ਦੇ ਅੰਗ ਵੀ ਸੜ ਜਾਂਦੇ ਸੀ, ਉਂਗਲਾਂ ਵੀ ਗਲ ਜਾਂਦੀਆਂ ਸੀਗੀਆਂ। ਅੱਜ ਕੱਲ੍ਹ ਪੇਸ਼ੈਂਟ ਬਹੁਤ ਘੱਟ ਦਿਖਾਈ ਦਿੰਦੇ ਨੇ। ਕੀ ਇਹਦੀ ਇੱਕ ਅਵੇਅਰਨੈਸ ਹੀ ਹੈਗੀ ਹੈ ਹਰ ਪਰਸਨ ਦੇ ਪ੍ਰਤੀ, ਤਾਂ ਜੋ ਲੋਕੀ ਇਹਨਾਂ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਦੇ ਨੇ?
ਸਰ, ਅਵੇਅਰਨੈਸ ਵੀ ਹੈ ਔਰ ਸੈਕੰਡਲੀ ਤੁਹਾਨੂੰ ਯਾਦ ਹੋਵੇਗਾ ਮਦਰ ਟਰੀਜ਼ਾ ਜੀ ਨੇ ਇਹ 'ਤੇ ਪੂਰਾ ਕੰਮ ਕੀਤਾ ਹੈਗਾ। ਉਹਨਾਂ ਨੇ ਇੰਨੀ ਸੇਵਾ ਕੀਤੀ ਲੈਪਰਸੀ ਵਾਲੇ ਪੇਸ਼ੈਂਟਸ ਦੀ ਕਿ ਉਹਨਾਂ ਨੂੰ ਨਹੀਂ ਹੋਇਆ ਕੋਹੜ।
ਹੂੰ ਹੂੰ ਹੂੰ
ਇਹ ਕੁਛ ਆਪਣਾ ਫਿਜ਼ੀਕਲ ਹਾਈਜੀਨ ਵੀ ਮੇਨਟੇਨ ਕਰਨਾ ਹੁੰਦਾ। ਹੁਣ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ, ਕਈ ਇੱਦਾਂ ਦੇ ਸਕੇਬੀਜ਼ ਵਰਗੀ ਬਿਮਾਰੀ ਹੁੰਦੀ ਹੈ ਜਿਹੜੀ ਕਿ ਜਰਾ ਜੀ ਕੰਟੇਜੀਨੀਅਸ ਹੈ, ਬਹੁਤ ਜ਼ਿਆਦਾ ਅੱਛੀ ਕੰਟੇਜੀਨੀਅਸ ਬਿਮਾਰੀ ਔਰ ਜਲਦੀ ਠੀਕ ਨਹੀਂ ਹੁੰਦੀ। ਫਿਰ ਫੰਗਲ ਇਨਫੈਕਸ਼ਨ ਇੱਕ ਵਾਰੀ ਫੈਮਿਲੀ ਦੇ ਵਿੱਚ ਕਿਸੇ ਇੱਕ ਫੈਮਿਲੀ ਮੈਂਬਰ ਨੂੰ ਹੋ ਜਾਏ, ਜਦੋਂ ਚੈੱਕ ਕਰਨਾ ਹੈ ਉਹਨੂੰ ਬਹੁਤ ਪ੍ਰੀਕੋਸ਼ਨਸ ਦੇ ਨਾਲ ਇੱਕ ਪੇਸ਼ੈਂਟ ਨੂੰ ਦੇਖਿਆ ਜਾਂਦਾ ਹੈਗਾ ਤਾਂ ਕਿ ਉਹ ਬਿਮਾਰੀ ਅੱਗੇ ਵਧੇ ਨਾ। ਔਰ ਉਹ ਪੇਸ਼ੈਂਟ ਨੂੰ ਵੀ ਦੱਸਿਆ ਜਾਂਦਾ ਹੈ ਕਿ ਤੁਸੀਂ ਆਪਣੇ ਅਟੈਂਡੈਂਟ ਦੇ ਨਾਲ, ਆਪਣੇ ਆਸ-ਪਾਸ ਦੇ ਲੋਕਾਂ ਦੇ ਨਾਲ ਕਿੱਦਾਂ ਰਹਿਣਾ, ਤੁਸੀਂ ਕਿੱਦਾਂ ਸਫਾਈ ਰੱਖਣੀ ਹੈ। ਜੇ ਉਹ ਪੇਸ਼ੈਂਟ ਰੱਖਦਾ ਹੈ ਤਾਂ ਡੈਫੀਨੇਟਲੀ ਠੀਕ ਹੋ ਜਾਂਦਾ।
ਇੱਕ ਜਿਸ ਤਰ੍ਹਾਂ ਪੇਰੈਂਟਸ ਦੀ ਇੱਕ ਹਿਸਟਰੀ ਹੁੰਦੀ ਹੈ, ਪੇਰੈਂਟਸ ਨੂੰ ਖੁਜਲੀ ਦੀ ਜਾਂ ਕਿਸੇ ਕਿਸਮ ਦੀ ਪ੍ਰੋਬਲਮ ਹੁੰਦੀ ਹੈਗੀ ਆ, ਜਦ ਕਿ ਬੱਚੇ ਉਹਨਾਂ ਦੇ ਠੀਕ ਹੁੰਦੇ ਆ, ਲੇਕਿਨ ਟਾਈਮ ਪੈ ਕੇ ਉਹਨਾਂ ਨੂੰ ਉਹ ਪ੍ਰੋਬਲਮ ਫੇਰ ਆ ਜਾਂਦੀ, ਤੇ ਉਹਨਾਂ ਦਾ ਟਰੀਟਮੈਂਟ ਵੀ ਸੇਮ ਉਸੇ ਪ੍ਰੋਸੈਸ ਰਾਹੀਂ ਕੀਤਾ ਜਾਂਦਾ ਹੈਗਾ?
ਸਰ, ਜੋ ਹੈਰੀਡਿਟਰੀ ਪ੍ਰੋਬਲਮ ਆ, ਉਹ ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ ਹੀ ਹੈ ਕਿ ਸੋਰਾਇਸਿਸ ਵਰਗੀ ਬਿਮਾਰੀ ਜਿਹੜੀ ਹੈਗੀ, ਉਹ ਕਈ ਵਾਰੀ ਕਿ ਕਈ ਵਾਰੀ ਇੱਕ ਦਾਦੇ ਨੂੰ ਹੈਗੀ ਆ, ਉਹਦੇ 'ਚ ਬੇਟੇ ਨੂੰ ਨਹੀਂ ਹੋਈ, ਉਹਦੇ ਪੋਤੇ ਨੂੰ ਹੋ ਗਈ, ਤੇ it is seen. ਲੇਕਿਨ ਉਹਦੀ ਜਿਹੜੀ ਟਰੀਟਮੈਂਟ ਹੈ, ਉਹਦੇ ਅਕੋਰਡਿੰਗਲੀ ਹੀ ਦਿੱਤੀ ਜਾਂਦੀ ਹੈ ਕਿ ਪੇਸ਼ੈਂਟ ਜਿਹੜਾ ਹੈ ਉਹ ਕਿੱਦਾਂ ਦੀ ਪ੍ਰਕਿਰਤੀ ਦਾ ਆਇਆ ਹੈਗਾ, ਕਿ ਉਹਨਾਂ ਨੂੰ ਜੇ ਸੋਰਾਇਸਿਸ ਦੇ ਰੈਸ਼ਿਸ ਹੈਗੇ ਆ, ਉਹਦੇ ਨਾਲ ਜਲਨ ਵੀ ਹੈਗੀ ਆ ਕਿ ਸਿਰਫ ਚਮੜੀ ਝੜਦੀ ਹੈਗੀ। ਅਸੀਂ ਵਾਤ, ਪਿੱਤ, ਕਫ ਤਿੰਨ ਤਰ੍ਹਾਂ ਦੇ ਦੋਸ਼ ਹੈਗੇ ਆ, ਉਹਨਾਂ ਨੂੰ ਟਾਰਗੇਟ ਕਰਦੇ ਹੋਏ ਬਿਮਾਰੀ ਦਾ ਇਲਾਜ ਕਰਦੇ, ਤਾਂ ਹੀ ਉਹ ਬੱਚੇ ਜਿਹੜੇ ਹੈ ਉਹ ਠੀਕ ਹੋ ਜਾਂਦੇ।
ਕਈ ਪ੍ਰੋਬਲਮ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਗਰਮੀਆਂ ਦੇ ਵਿੱਚ ਹੀ ਖੁਜਲੀ ਦੇ ਨਾਲ ਕ੍ਰੀਏਟ ਹੋ ਜਾਂਦੀਆਂ ਨੇ, ਕਈਆਂ ਨੂੰ ਗ- ਸਰਦੀਆਂ 'ਚ ਵੀ ਹੁੰਦੀਆਂ ਨੇ, ਜਿਵੇਂ ਕੋਈ ਗਰਮ ਕੱਪੜਾ ਪਹਿਨ ਲਿਆ, ਉਹਨਾਂ ਨੂੰ ਖੁਜਲੀ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਆ। ਉਹ ਕੀ ਕਾਰਨ ਹੁੰਦਾ ਹੈਗਾ? ਕੱਪੜੇ ਦੀ ਵਜ੍ਹਾ ਨਾਲ ਕੁਛ ਇਹੋ ਜਿਹੇ ਅ, ਕੱਪੜੇ 'ਚ ਕੀਟਾਣੂ ਹੁੰਦੇ ਜਾਂ ਗਰਮ ਕੱਪੜਾ ਉਹਨਾਂ ਨੂੰ ਸੂਟ ਨਹੀਂ ਬੈਠਦਾ?
ਸਰ, ਬੇਸਿਕਲੀ ਉਹ ਐਲਰਜੀ ਆ ਇੱਕ ਤਰ੍ਹਾਂ ਦੀ, ਠੀਕ ਹੈ। ਉਹ ਐਲਰਜੀ ਉਹ ਸਿੰਪਲੀ ਉਹਨਾਂ ਨੇ ਇਮਿਊਨਿਟੀ ਨੂੰ ਟਾਰਗੇਟ ਕੀਤਾ ਜਾਂਦਾ, ਉਸ ਹਿਸਾਬ ਨਾਲ ਦਵਾਈ ਦਿੱਤੀ ਜਾਂਦੀ, ਕੁਝ ਪ੍ਰੀਵੈਂਸ਼ਨਸ ਦਿੱਤੇ ਜਾਂਦੇ ਕਿ ਜੇ ਗਰਮੀ ਹੈਗੀ ਹੈ ਤਾਂ ਤੁਸੀਂ ਠੰਡੀਆਂ ਚੀਜ਼ਾਂ ਖਾਣੀਆਂ, ਜੇ ਸਰਦੀ ਹੈਗੀ ਹੈ ਤਾਂ ਤੁਸੀਂ ਇੱਦਾਂ ਦੀ ਔਸ਼ਧੀ, ਮਤਲਬ ਇੱਦਾਂ ਦੀ ਚੀਜ਼ ਖਾਣੀ ਹੈਗੀ ਕਿ ਜਿਹੜੀ ਜਿਹੜੀ ਤੁਹਾਡੇ ਸਰੀਰ ਦੇ ਉੱਤੇ ਬਹੁਤ ਜ਼ਿਆਦਾ ਗਰਮਾਇਸ਼ ਨਾ ਕਰੇ, ਕਿਉਂਕਿ ਅਕਸਰ ਗਰਮਾਇਸ਼ ਕਰਕੇ ਹੀ ਐਲਰਜੀ ਹੁੰਦੀ ਹੈਗੀ। ਉੱਦਾਂ ਦੀ ਅਗਰ ਆਹਾਰ ਆਪਾਂ ਬਦਲ ਦਿੰਦੇ ਹਾਂ, ਔਸ਼ਧੀ ਦੇ ਦਿੰਦੇ ਹਾਂ, ਤਾਂ ਪੇਸ਼ੈਂਟ ਠੀਕ ਹੋ ਜਾਂਦਾ ਡੈਫੀਨੇਟਲੀ, ਔਰ ਉਹਦੀ ਜਿਹੜੀ ਇਮਿਊਨਿਟੀ ਉਹ ਵੀ ਮੈਨੇਜ ਹੋ ਜਾਂਦੀ।
ਅ, ਇੱਕ ਪ੍ਰੋਬਲਮ ਚੱਲੀ ਹੋਈ ਸੀਗੀ ਪਹਿਲਾਂ, ਅ, ਖੈਰ ਲੋਕਾਂ ਨੇ ਉਹਦਾ ਇੱਕ ਮਿੱਥ ਵੀ ਬਣਾ ਲਿਆ ਹੋਇਆ ਵੀ ਜਿਵੇਂ ਕਹਿੰਦੇ ਆ ਵੀ ਚਿਪਨ ਚਿਕਨ ਬਾਕਸ ਹੈ, ਮਾਤਾ ਨਿਕਲੀ ਹੋਈ ਆ। ਜਦੋਂ ਬੱਚਾ ਜਾਂ ਕੋਈ ਪਰਸਨ ਉਹਨੂੰ ਖੁਜਲਦਾ ਖੁਜਲੀ ਕਰਦਾ ਸੀਗਾ ਤੇ ਉਹ ਜਿੱਥੇ ਜਿੱਥੇ ਪਾਣੀ ਲੱਗਦਾ ਸੀਗਾ, ਉੱਥੇ ਫੇਰ ਦੁਬਾਰਾ ਉਸ ਤਰ੍ਹਾਂ ਹੋ ਜਾਂਦਾ ਸੀਗਾ। ਥੋੜ੍ਹਾ ਜਿਹਾ ਉਹਦੇ ਬਾਰੇ ਵੀ ਇੱਕ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜਰਾ।
ਵੈਲ ਸਰ, ਜੋ ਚਿਕਨ ਪੌਕਸ ਬਿਮਾਰੀ ਹੈਗੀ ਹੈ, ਇਹ ਇੱਕ ਤਰ੍ਹਾਂ ਦੀ ਇੱਦਾਂ ਦੀ ਬਿਮਾਰੀ ਹੈ ਜੋ ਕਿ ਸਾਰਿਆਂ ਨੂੰ ਹੀ ਹੋ ਕੇ ਜਾਣੀ ਹੈ, ਠੀਕ ਹੈ। ਔਰ ਫੈਮਿਲੀ ਦੇ ਵਿੱਚ ਇੱਕ ਵਾਰੀ ਇਹ ਇਰਪਸ਼ਨਸ ਜਿੱਦਾਂ ਬਾਡੀ ਦੇ ਉੱਤੇ ਆ ਜਾਣ, ਇਹਦੀ ਥੋੜ੍ਹੀ ਦੇਰ ਲਈ ਮੈਡੀਸਿਨਸ ਖਾਈ ਜਾਂਦੀ ਹੈ, ਚਾਹੇ ਉਹ ਆਯੁਰਵੈਦਿਕ ਖਾ ਲੇ, ਚਾਹੇ ਉਹ ਐਲੋਪੈਥੀ ਮੈਡੀਸਿਨਸ ਖਾ ਲੇ। ਉਸ ਤੋਂ ਬਾਅਦ ਇਹ ਦਾਣੇ ਜਿਹੜੇ ਆ ਆਪਣੇ ਆਪ ਹੀ ਸਬਸਾਈਡ ਕਰ ਜਾਂਦੇ ਨੇ ਔਰ ਇੱਕ ਜਾਂ ਦੋ ਮਹੀਨਿਆਂ ਦੇ ਵਿੱਚ ਇਹਦੇ ਦਾਗ ਵੀ ਖਤਮ ਹੋ ਜਾਂਦੇ। ਜਿੱਦਾਂ ਕੋਈ ਵੀ ਵਾਇਰਲ ਇਨਫੈਕਸ਼ਨ ਹੈ, ਆਗੰਤੁਜ ਰੋਗ ਆ, ਇਹ ਇੱਕ ਤਰ੍ਹਾਂ ਦਾ ਇਹ ਹੁੰਦਾ ਹੈਗਾ ਸਰੀਰ ਦੇ ਨਾਲ ਔਰ ਸਰੀਰ ਹੀ ਇਹਨੂੰ ਝੱਲ ਲੈਂਦਾ ਹੈਗਾ। ਇੱਦਾਂ ਦੀ ਬਿਮਾਰੀ ਹੈ ਔਰ ਠੀਕ ਵੀ ਹੋ ਜਾਂਦੀ ਹੈ।
ਅ, ਅੱਜ ਤੱਕ ਤੁਹਾਡੇ ਕੋਲ ਜਿੰਨੇ ਵੀ ਪੇਸ਼ੈਂਟਸ ਆਏ ਨੇ, ਸਾਰਿਆਂ ਦੇ ਕੋਲ ਅਸੀਂ ਇੱਕੋ ਚੀਜ਼ ਸੁਣੀ ਆ ਵੀ ਅਸੀਂ ਉਹਨਾਂ ਦੇ ਕੋਲੋਂ ਦਵਾਈ ਖਾਧੀ, ਔਰ ਆਰਾਮ ਆ ਗਿਆ ਹੈਗਾ। ਕੀ ਮੈਡਮ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਕਿ ਸਾਲ ਛੇ ਮਹੀਨੇ ਬਾਅਦ ਦੁਬਾਰਾ ਫਿਰ ਇਹ ਦੁਬਾਰਾ ਸ਼ੁਰੂ ਹੋ ਜਾਂਦੀ ਹੈਗੀ ਹੈ?
ਸਰ ਦੇਖੋ, ਵੇਰੀਏਸ਼ਨ ਹੈ ਪੇਸ਼ੈਂਟਸ ਦੇ ਵਿੱਚ। ਪੇਸ਼ੈਂਟ ਜਿਹੜੇ ਸਾਡੇ ਨਾਲ ਬਹੁਤ ਲੰਬੇ ਟਾਈਮ ਤੋਂ ਚੱਲ ਰਹੇ ਨੇ, ਕਿਉਂਕਿ ਦੇਖੋ ਜਿਹੜੇ ਪੇਸ਼ੈਂਟ ਸਾਡੇ ਤੋਂ ਅੱਜ ਤੋਂ ਤਿੰਨ ਜਾਂ ਚਾਰ ਸਾਲ ਪਹਿਲਾਂ ਸੋਰਾਇਸਿਸ ਦਾ ਇਲਾਜ ਕਰਵਾ ਕੇ ਚਲੇ ਗਏ ਸਾਡੇ ਕੋਲ, ਉਹਨਾਂ ਦਾ ਵੀ ਅਸੀਂ ਫੋਲੋ ਅਪ ਲੈਂਦੇ ਹਾਂ ਛੇ ਮਹੀਨੇ ਸਾਲ ਮਗਰੋਂ, ਉਹਨਾਂ ਨੂੰ ਪੁੱਛਦੇ ਹਾਂ ਫੋਨ ਕਰਕੇ ਕਿ ਤੁਸੀਂ ਠੀਕ ਚੱਲ ਰਹੇ ਹੋ? ਤੇ ਉਹਦੇ ਨਾਲ ਕੀ ਹੈ, ਇੱਕ ਸਾਡਾ ਇੱਕ ਰਿਲੇਸ਼ਨਸ਼ਿਪ ਜਿਹੜਾ ਹੈ ਉਹ ਮੇਨਟੇਨ ਰਹਿੰਦਾ ਹੈਗਾ। ਉਹਦੇ ਨਾਲ ਇਨ ਕੇਸ ਜੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ, ਮੈਡੀਕਲ ਹੈਲਥ ਕੋਈ ਇਸ਼ੂਜ਼ ਆ ਰਹੇ ਹੁੰਦੇ ਨੇ, ਉਹ ਸ਼ੇਅਰ ਕਰ ਲੈਂਦੇ ਨੇ। ਤੇ ਉਹਨਾਂ ਦੀ ਬਿਮਾਰੀ ਅਗਰ ਕਿਤੇ ਲੱਗਦਾ ਹੈ ਕਿ ਪੇਸ਼ੈਂਟ ਡੋਲ ਰਿਹਾ ਜਾਂ ਕੋਈ ਉਹਨੂੰ ਪਰੇਸ਼ਾਨੀ ਆ ਰਹੀ ਹੈਗੀ ਹੈ, ਤਾਂ ਉਹਨੂੰ ਪ੍ਰੀਵੈਂਟਿਵਲੀ ਪਹਿਲੋਂ ਹੀ ਉਹਦੀ ਡਾਈਟ ਨੂੰ ਇਮੀਡੀਏਟਲੀ ਫੋਲੋ ਕਰ ਲਿੱਤਾ ਜਾਂਦਾ, ਤਾਂ ਪੇਸ਼ੈਂਟ ਨੂੰ ਪਰੇਸ਼ਾਨੀ ਨਹੀਂ ਰਹਿੰਦੀ।
ਅ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਮੈਡਮ, ਤੁਸੀਂ ਅ, ਤੁਸੀਂ ਅ, ਜਿਹਨਾਂ ਨੂੰ ਖੁਜਲੀ ਵਾਲੇ ਜਿਹੜੇ ਵੀ ਪੇਸ਼ੈਂਟ ਨੇ ਜਾਂ ਹੋਰ ਵੀ ਉਹਨਾਂ ਨੂੰ ਬਹੁਤ ਸਾਰੀ ਸਕਿਨ ਦੀ ਪ੍ਰੋਬਲਮਸ ਨੇ, ਉਹਨਾਂ ਦੇ ਬਾਰੇ ਤੁਸੀਂ ਸਾਨੂੰ ਖੁੱਲ੍ਹ ਕੇ ਦੱਸਿਆ। ਜਿਸ ਤਰ੍ਹਾਂ ਕਿ ਮੈਡਮ ਨੇ ਦੱਸਿਆ ਕਿ ਤੁਹਾਡਾ ਖਾਣ ਪਾਨ ਵੀ ਇਸ ਤਰ੍ਹਾਂ ਦੀਆਂ ਬਿਮਾਰੀਆਂ ਦੇ ਲਈ ਬਹੁਤ ਹੀ ਇੱਕ ਜ਼ਿੰਮੇਵਾਰ ਹੁੰਦਾ ਹੈ। ਅਗਰ ਤੁਹਾਨੂੰ ਵੀ ਸਰੀਰ ਦੇ ਵਿੱਚ ਸਕਿਨ ਦੇ ਨਾਲ ਰਿਲੇਟਡ ਕੁਝ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਤਾਂ ਤੁਸੀਂ ਵੀ ਆਯੁਰਵੇਦਾ ਦੇ ਟਰੀਟਮੈਂਟ ਨੂੰ ਲੈ ਸਕਦੇ ਹੋ। ਡਾਕਟਰ ਸ਼ਾਰਦਾ ਆਯੁਰਵੈਦਿਕ ਕਲੀਨਿਕ ਤੁਹਾਡੇ ਆਪਣੇ ਆਪਣੇ ਸ਼ਹਿਰਾਂ ਵਿੱਚ ਜਿੱਥੇ ਕਿਤੇ ਵੀ ਹੋਏਗਾ, ਤੁਸੀਂ ਉਹਨਾਂ ਦੇ ਕੋਲ ਜਾ ਕੇ ਟਰੀਟਮੈਂਟ ਕਰਾਓ। ਜੋ ਵੀ ਪਰਸਨ, ਜੋ ਵੀ ਪੇਸ਼ੈਂਟ ਇੱਕ ਵਾਰੀ ਇਹਨਾਂ ਦੇ ਕੋਲ ਆ ਕੇ ਟਰੀਟਮੈਂਟ ਕਰਵਾ ਕੇ ਜਾਂਦਾ ਹੈ, ਮੁੜ ਕੇ ਉਸ ਨੂੰ ਇਸ ਬਿਮਾਰੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਕੈਮਰਾ ਪਰਸਨ ਕੁਲਦੀਪ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। ਹਾਂਜੀ ਭਾਜੀ, ਕਿੱਥੋਂ ਆਏ ਤੁਸੀਂ?
ਤਾਜਪੁਰ ਰੋਡ ਤੋਂ ਜੀ।
ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ?
ਇਹ ਮੇਰੇ ਸਕਿਨ ਸੀਗੀ ਖਰਾਬ, ਹੁਣ ਤਾਂ ਫਰਕ ਪੈ ਗਿਆ ਜੀ ਮਾੜਾ ਮੋਟਾ।
ਹੂੰ ਕਿੰਨੇ ਚਿਰ ਤੋਂ ਪ੍ਰੋਬਲਮ ਸੀਗੀ ਇਹ?
ਇਹ ਜੀ ਦੋ ਕੁ ਸਾਲ ਤੋਂ ਸੀਗੀ, ਬਟ ਦਵਾਈ ਖਾਂਦਾ ਹੀ ਹਟ ਜਾਂਦੀ ਸੀ, ਫੇਰ ਹੋ ਜਾਂਦੀ ਸੀਗੀ।
ਹੂੰ ਹੂੰ
ਫਿਰ ਇੱਥੇ ਆਇਆ ਮੈਂ, ਮੇਰੇ ਯਾਰ ਦੋਸਤ ਨੇ ਕਿਸੇ ਨੇ ਦੱਸਿਆ ਕਿ ਜੀ ਇੱਥੇ ਜਾਓ, ਤੁਹਾਨੂੰ ਫਰਕ ਪਏਗਾ।
ਇੱਥੇ ਬਾਰੇ ਤੁਹਾਨੂੰ ਕਿਹਨਾਂ ਨੇ ਦੱਸਿਆ ਤੁਹਾਨੂੰ? ਹੂੰ ਤੇ ਔਰ ਤੁਹਾਨੂੰ ਕਿੰਨੇ ਚਿਰ 'ਚ ਫਰਕ ਪੈ ਗਿਆ?
ਮੈਨੂੰ ਜੀ ਪੈ ਗਿਆ ਜੀ ਛੇ ਕੁ ਮਹੀਨੇ ਦੇ ਵਿੱਚ ਵਿੱਚ।
ਤੇ ਹੁਣ ਤੁਸੀਂ ਪਹਿਲੇ ਨਾਲ ਬਿਲਕੁਲ ਨਾਰਮਲ ਹੋ?
ਬਿਲਕੁਲ ਨੋਰਮਲ, ਹਲਕਾ ਹਲਕਾ ਆਇਆ ਮੈਂ ਦਾਗ, ਉਹ ਤਾਂ ਉਹ ਵੀ ਕਹਿੰਦੇ ਕਰੀਮ ਦੇ ਦਾਂਗੇ, ਠੀਕ ਹੋ ਜਾਏਗਾ।
ਹੂੰ ਕਹਿਣਾ ਚਾਹੋਗੇ ਡਾਕਟਰ ਸ਼ਾਰਦਾ ਜੀ ਦੇ ਬਾਰੇ?
ਬਹੁਤ ਜੀ ਧੰਨਵਾਦ ਹੈ ਜੀ ਉਹਨਾਂ ਦਾ ਜੀ, ਸ਼ੁਕਰੀਆ ਉਹਨਾਂ ਦਾ, ਬਹੁਤ ਜੀ ਬਹੁਤ ਸ਼ੁਕਰੀਆ ਜੋ ਮੈਨੂੰ ਆਰਾਮ ਮਿਲਿਆ।
ਹੂੰ ਹੂੰ ਜੀ, ਕਿੱਥੋਂ ਆਏ ਤੁਸੀਂ?
ਅਸੀਂ ਗੌਂਸਪੁਰ ਤੋਂ ਆਏ ਹਾਂ ਸਰ ਜੀ। ਹਾਂ, ਸਾਨੂੰ ਫੇਸ 'ਤੇ ਯਾਨੀ ਕਿ ਅਲਰਜੀ ਸੀ ਅਤੇ ਅਲਰਜੀ ਤੋਂ ਬਿਨਾਂ ਅਲਰਜੀ ਦਵਾਈ ਖਾਧੀ ਸ਼ਰਦਾ ਡਾਕਟਰ ਕੋਲ।
ਅਹ ਕੀ ਪ੍ਰੋਬਲਮ ਕੀ ਸੀ ਤੁਹਾਨੂੰ? ਹੂੰ
ਸਾਨੂੰ ਕਿ ਸਾਡੇ ਜਵਾਈ ਨੇ ਦੱਸਿਆ ਵੀ ਉੱਥੋਂ ਦਵਾਈ ਖਾਓ ਅਤੇ ਤੁਸੀਂ ਠੀਕ ਹੋ ਜਾਓਗੇ। ਅਤੇ ਬਾਕੀ ਹੋਰ ਵੀ ਦਵਾਈ ਮੈਂ ਖਾ ਰਹੀ, ਉਹਨਾਂ ਦੀ ਦਵਾਈ ਖਾ ਰਹੀ, ਪੰਜ ਛੇ ਮਹੀਨੇ ਹੋ ਗਏ ਮੈਨੂੰ ਖਾਂਦਿਆਂ ਨੂੰ ਦਵਾਈ।
ਇਸ ਤੋਂ ਪਹਿਲਾਂ ਵੀ ਤੁਸੀਂ ਦਵਾਈਆਂ ਖਾਧੀਆਂ, ਕੀ ਉੱਥੋਂ ਫਰਕ ਨਹੀਂ ਪਿਆ?
ਨਹੀਂ, ਉਹ ਨਹੀਂ ਫਰਕ ਪਿਆ ਸਾਨੂੰ ਉੱਥੋਂ, ਯਾਨੀ ਕਿ ਕਾਫੀ ਦਵਾਈ ਖਾਧੀ ਆ ਵੀ ਫਰਕ ਨਹੀਂ ਪਿਆ ਗਾ।
ਹੂੰ ਕਿੰਨਾ ਚਿਰ ਦਵਾਈ ਖਾਧੀ ਤੇ ਤੁਹਾਨੂੰ ਇੱਥੋਂ ਦੀ ਆਰਾਮ ਆਉਣਾ ਸ਼ੁਰੂ ਹੋ ਗਿਆ?
ਮੈਨੂੰ ਦੋ ਤਿੰਨ ਮਹੀਨਿਆਂ ਤੋਂ ਪਹਿਲਾਂ ਯਾਨੀ ਕਿ ਦਵਾਈ ਖਾ ਰਹੀ ਸੀ, ਫਿਰ ਮੈਨੂੰ ਫਰਕ ਪੈ ਗਿਆ। ਉਸ ਤੋਂ ਬਾਅਦ ਮੈਂ ਦੁਬਾਰਾ ਦਵਾਈ ਲਿੱਤੀ, ਫਿਰ ਮੈਨੂੰ ਠੀਕ ਹੋ ਗਿਆ।
हाँ जी मैडम, आप कहाँ से आए हो?
बिहार से।
तो क्या प्रॉब्लम क्या थी आपको?
मेरे सर जी स्किन का प्रॉब्लम था, यहाँ पे पूरा छाला छाला हो, हो जाता, पूरा बेकार बुरा लगता, अच्छा नहीं लगती। तो मैं काफ़ी दवाई इधर उधर से डॉक्टर के पास काफ़ी दवाई की किए, मेरे उससे कोई प्रॉब्लम नहीं, कोई सुधार नहीं आई। और कोई यार दोस्त मेरे यहाँ से दवाई लेके गए बिहार, तो वो मुझे बोले कि से डॉक्टर शारदा जी जो है लुधियाना में, वहाँ जाओ, वहाँ का दवाई अगर खाइएगा आप लीजिएगा तो बस आपको पूरा फेस ठीक हो जाएगा। तो मेरे वो बोले, तो मैं उसको कहने पर यहाँ लुधियाना बिहार से मैंने लुधियाना आई, तो यहाँ से मैं दवाई सिर्फ छः महीना खाई हैं, मेरे पूरा फेस ठीक हो गया सर जी। और ये हाथ उथ में ज़्यादा पूरा ठीक हो गया, कोई प्रॉब्लम नहीं है।
आमतौर पर सुना जाता है कि ये जो ये जो स्किन की दवाई थोड़ी सी महंगी होती है, तो आपको कुछ ऐसा तो नहीं लगा कि म- महंगी है या अ, आमतौर पर सुना था कि स्किन की दवाई जो महंगी है, आपको यहाँ पर कुछ ऐसा तो नहीं महसूस हुआ?
नहीं सर जी, सबसे तो ये है कि मेरा फेस सही करना ज़रूरी है। दवाई तो महंगी है, सस्ता कुछ भी है सर, ऐसी प्रॉब्लम नहीं होती है, लेकिन फेस मेरा ठीक हो गया, मैं सुस्त हूँ, कोई प्रॉब्लम नहीं है।
अब ठीक होने के बाद में ये ठीक होने के बाद में कैसा महसूस कर रहे हो?
ठीक होने के बाद में मैं बहुत स्वस्थ हूँ, मेरे कोई दोबारा लंग नहीं हुआ है, मेरे खुजली उजली दाग कुछ नहीं हुआ। मैं बहुत ठीक हूँ, बहुत अच्छा है। मैं ये अपना दिल से कहती हूँ कि डॉक्टर शारदा जी को मैं दिल से धन्यवाद करना चाहती हूँ कि मैं बिहार से भी आए कि मैं यहाँ आकर मैं ठीक हो गई। और मैं ये भी बोलना चाहती हूँ कि कोई भी अगर ये प्रचार कोई भी दुनिया में अगर देखिएगा, उसको ये बोलना चाहते हैं कि यहाँ डॉक्टर शारदा जी के हॉस्पिटल से दवाई लेकर जाओ और यहाँ से आप एक बार खा के देखिए कि आपको कितना सुधार होती है और कितना महसूस अच्छा होते हैं। तो मैं यही धन्यवाद सबसे करते हूँ कि यहाँ पर आके यहाँ से दवाई लेकर जाओ, यहाँ पर आकर आप ठीक होकर जाइएगा।